ਮੇਰੇ ਬਹੁਤ ਹੀ ਸਤਿਕਾਰਯੋਗ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਮੁਲਾਜ਼ਮ ਸਾਥੀਓ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡੀਆਂ ਦੁਆਵਾਂ, ਆਸ਼ੀਰਵਾਦ ਸਦਕਾ ਮੈਂ ਚੜ੍ਹਦੀ ਕਲਾ 'ਚ, ਆਸ ਕਰਾਂਗਾ ਕਿ ਤੁਸੀਂ ਵੀ ਸਾਰੇ ਚੜ੍ਹਦੀ ਕਲਾ ਵਿੱਚ ਹੀ ਹੋਵੋਗੇ। ਸੋ ਅੱਜ ਤੁਹਾਡੇ ਰੂਬਰੂ ਹੋਣਾ ਇਸ ਲਈ ਜ਼ਰੂਰੀ ਸਮਝਿਆ ਕਿ 25 ਅਗਸਤ ਨੂੰ ਜੋ ਬਦਲੀਆਂ ਹੋਈਆਂ ਨੇ ਅੱਠ ਮੁਲਾਜ਼ਮਾਂ ਦੀਆਂ, ਉਹਦੇ ਸੰਬੰਧ ਵਿੱਚ ਮੈਂ ਤੁਹਾਨੂੰ ਜੋ ਅਸਲ ਰੀਜ਼ਨ ਆ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਸਕਾਂ। ਪਰ ਤੁਹਾਨੂੰ ਪਤਾ ਵੀ ਹੋਵੇਗਾ ਕਿ ਅਸਲੀ ਰੀਜ਼ਨ ਕੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਮੁਲਾਜ਼ਮਾਂ ਨੂੰ ਇਹ ਸਾਥੀ ਗੁੰਮਰਾਹ ਕਰਨ ਦੇ ਵਿੱਚ ਬੜੇ ਮਾਹਰ ਨੇ, ਗੁੰਮਰਾਹ ਕਰ ਰਹੇ ਨੇ। ਬਦਲੀਆਂ ਤਾਂ ਪਹਿਲਾਂ ਵੀ ਪ੍ਰਬੰਧਕੀ ਕਾਰਨਾਂ ਕਰਕੇ ਬਹੁਤ ਹੋਈਆਂ ਨੇ, ਪਰ ਉਹਨਾਂ ਦੀਆਂ ਬਦਲੀਆਂ ਸੰਬੰਧੀ ਕਦੇ ਵੀ ਜਥੇਬੰਦੀ ਨੇ ਰੋਸ ਜਾਂ ਕੋਈ ਰੈਲੀ ਨਹੀਂ ਕੀਤੀ। ਕੀ ਉਹ ਮੁਲਾਜ਼ਮ ਜਥੇਬੰਦੀ ਦਾ ਹਿੱਸਾ ਨੇ? ਕੀ ਉਹ ਮੁਲਾਜ਼ਮ ਬੋਰਡ ਦਾ ਹਿੱਸਾ ਨੇ? ਇਹ ਜਿਹੜੇ 25 ਅਗਸਤ ਨੂੰ ਅੱਠ ਜਣਿਆਂ ਦੀਆਂ ਬਦਲੀਆਂ ਹੋਈਆਂ ਨੇ, ਇਹਨਾਂ ਪਿੱਛੇ ਹੀ ਰੋਸ ਜ਼ਾਹਰ ਕਰਕੇ ਰੈਲੀ ਕੀਤੀ ਹੈ ਤੇ ਇਹਨਾਂ ਦੇ ਆਰਡਰ ਰੱਦ ਕਰਨ ਦੀ ਮੰਗ ਕੀਤੀ ਹੈ। ਇਹਦੇ ਪਿੱਛੇ ਸੱਚਾਈ ਕੀ ਹੈ, ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ। ਸਾਥੀਓ, ਜਿਹੜੇ ਅੱਠ ਬੰਦੇ ਦੀਆਂ ਬਦਲੀਆਂ ਹੋਈਆਂ ਨੇ, ਇਹਨਾਂ ਦੇ ਵਿੱਚੋਂ ਨੀਲੇ ਗਰੁੱਪ ਦੇ ਕਈ ਸਰਕੱਢ ਆਗੂ ਨੇ ਤੇ ਕੁਝ ਇਹਨਾਂ ਦੇ ਖਾਸਮ ਖਾਸ ਨੇ ਨੀਲੇ ਗਰੁੱਪ ਦੇ, ਜਿਨ੍ਹਾਂ ਕਰਕੇ ਇਹ ਤਰਲੋ ਮੱਛੀ ਹੋਏ ਫਿਰਦੇ ਨੇ ਇਹ ਬਦਲੀਆਂ ਰੱਦ ਕਰਾਉਣ ਲਈ। ਸੋ ਸਾਥੀਓ, ਇਹ ਬਦਲੀਆਂ ਦਾ ਕਾਰਨ ਕੀ ਹੈ, ਮੈਂ ਤੁਹਾਡੇ ਧਿਆਨ 'ਚ ਲਿਆਉਣਾ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਮੁਹਿੰਮ ਵਿੱਢੀ ਹੈ ਰਿਸ਼ਵਤਖੋਰੀ ਦੇ ਵਿਰੁੱਧ, ਉਸ ਲੜੀ ਤਹਿਤ ਮਾਨਯੋਗ ਚੇਅਰਮੈਨ ਸਾਹਿਬ ਨੇ ਇੱਕ ਗੁਰਦਾਸਪੁਰ ਤੋਂ ਏਜੰਟ ਆਉਂਦਾ ਸੀਗਾ ਬੋਰਡ ਦੇ ਵਿੱਚ ਕੰਮ ਕਰਾਉਣ ਲਈ, ਉਸ ਦੇ ਬੈਗ ਦੀ ਤਲਾਸ਼ੀ ਕਰਾਈ ਸਿਕਿਉਰਿਟੀ ਅਫਸਰ ਤੋਂ। ਤਲਾਸ਼ੀ ਕਰਾਉਣ ਉਪਰੰਤ ਉਸ ਏਜੰਟ ਦੇ ਬੈਗ ਦੇ ਵਿੱਚੋਂ ਬੋਰਡ ਦੇ ਜਾਅਲੀ ਸਰਟੀਫਿਕੇਟ, ਹੋਰ ਸਟੈਂਪਸ ਵਗੈਰਾ, ਲੈਟਰ ਪੈਡ ਜਾਂ ਜਨਮ ਸਰਟੀਫਿਕੇਟ, ਕਾਫੀ ਵੱਡੇ ਪੱਧਰ ਤੇ ਮਟੀਰੀਅਲ ਪਾਇਆ ਗਿਆ ਜੋ ਜਾਅਲੀ ਸੀ ਤੇ ਬੋਰਡ ਨਾਲ ਸੰਬੰਧਿਤ ਸੀਗਾ। ਉਸ ਬੰਦੇ ਦੇ ਮੋਬਾਈਲ ਫੋਨ ਦੇ ਵਿੱਚੋਂ ਕੁਝ ਨੰਬਰ ਪ੍ਰਾਪਤ ਹੋਏ ਤੇ ਉਹਨੇ ਜ਼ੁਬਾਨੀ ਵੀ ਦੱਸਿਆ ਕਿ ਮੈਂ ਬੋਰਡ ਦੇ ਵਿੱਚ ਆਹ ਬੰਦਿਆਂ ਤੋਂ ਕੰਮ ਕਰਾਉਣਾ, ਤੇ ਉਹ ਬੰਦਿਆਂ ਦੇ ਮੋਬਾਈਲ ਨੰਬਰ ਵੀ ਉਸ ਏਜੰਟ ਦੇ ਫੋਨ ਦੇ ਵਿੱਚ ਸੀਗੇ, ਜਿਹਦੇ ਕਰਕੇ ਇਹ ਅੱਠ ਬੰਦਿਆਂ ਦੀਆਂ ਬਦਲੀਆਂ ਹੋਈਆਂ ਨੇ। ਸੋ ਸਾਥੀਓ, ਇਹ ਹਜੇ ਤਾਂ ਪਹਿਲਾ ਪੜਾਅ, ਇਸ ਤੋਂ ਬਾਅਦ ਜਾਂਚ ਹੋਣੀ ਹੈ, ਜਾਂਚ ਤੋਂ ਬਾਅਦ ਜੋ ਸੱਚ ਉਹ ਸਾਹਮਣੇ ਆ ਜਾਊਗਾ। ਪਰ ਜਥੇਬੰਦੀ ਤਰਲੋ ਮੱਛੀ ਕਿਉਂ ਹੋ ਰਹੀ ਆ? ਕਿਉਂਕਿ ਜਦੋਂ ਇਹਦੀ ਅੱਗੇ ਜਾਂਚ ਚੱਲਣੀ ਆ, ਇਹ ਜਾਂਚ ਦੇ ਵਿੱਚ ਇਹਦੀਆਂ ਤਾਰਾਂ ਅੱਗੇ ਵੀ ਜੁੜੀਆਂ ਹੋਈਆਂ ਨੇ, ਅੱਗੇ ਕਿੱਥੇ ਤੱਕ ਜੁੜੀਆਂ ਹੋਈਆਂ ਨੇ, ਇਹ ਉਹ ਚੀਜ਼ਾਂ ਨੂੰ ਲੁਕਾਉਣਾ ਚਾਹੁੰਦੇ ਨੇ। ਸਾਰਾ ਬੋਰਡ ਪਰਿਵਾਰ ਜਾਣਦਾ, ਇੱਥੋਂ ਤੱਕ ਕਿ ਰਿਟਾਇਰੀ ਸਾਥੀ ਵੀ, ਬੋਰਡ ਦੇ ਵਿੱਚ ਜਾਅਲੀ ਸਰਟੀਫਿਕੇਟ ਬਣਾਉਣ ਦਾ ਸਰਗਨਾ ਜਾਂ ਬੋਰਡ ਦੇ ਵਿੱਚ ਰਜਿਸਟ੍ਰੇਸ਼ਨ ਜਾਂ ਹੋਰ ਵੀ ਜਿਹੜੇ ਗਲਤ ਕੰਮ ਨੇ ਕਰਾਉਣ ਵਾਲੇ ਸਰਗਨਾ ਕਿਹੜਾ ਕਿਹੜਾ ਇਹਨਾਂ ਦਾ ਗਰੁੱਪ ਆ, ਇਹ ਸਾਰਾ ਬੋਰਡ ਪਰਿਵਾਰ ਜਾਣਦਾ, ਪਰ ਅੱਗੇ ਨਹੀਂ ਕੋਈ ਆਉਣਾ ਚਾਹੁੰਦਾ। ਇਹ ਜਾਂਚ ਸ਼ੁਰੂ ਹੋ ਗਈ। ਮੈਂ ਚੇਅਰਮੈਨ ਵੱਲੋਂ ਚੱਕੇ ਇਸ ਕਦਮ ਦੀ ਸ਼ਲਾਘਾ ਕਰਦਾ ਕਿ ਇਹਦੀ ਜਾਂਚ ਕਰਾਓ, ਨਿਰਪੱਖ ਜਾਂਚ ਕਰਾਓ ਤੇ ਜਿਹੜੀ ਅੱਗੇ ਤਾਰਾਂ ਜੁੜੀਆਂ ਨੇ ਉਹ ਚੀਜ਼ਾਂ ਅੱਗੇ ਸਾਹਮਣੇ ਆਉਣ। ਮੈਂ ਇਹ ਨਹੀਂ ਕਹਿੰਦਾ ਕਿ ਅੱਠ ਦੇ ਅੱਠ ਰਿਸ਼ਵਤਖੋਰ ਨੇ, ਹੋ ਸਕਦਾ ਇਹਨਾਂ 'ਚ ਕੁਝ ਸਹੀ ਵੀ ਹੋਣ, ਪਰ ਇਹ ਵੀ ਨਹੀਂ ਕਿ ਅੱਠ ਦੇ ਅੱਠ ਦੁੱਧ ਧੋਤੇ ਨੇ, ਕਿਉਂਕਿ ਉਹਦੇ ਏਜੰਟ ਦੇ ਫੋਨ 'ਚੋਂ ਇਹਨਾਂ ਦਾ ਨੰਬਰ ਮਿਲਣਾ ਤੇ ਉਹਦਾ ਮੰਨਣਾ, ਗਵਾਹੀ ਇਹ ਕਹਿ ਰਹੀ ਆ ਕਿ ਮੈਂ ਇਹਨਾਂ ਤੋਂ ਕੰਮ ਕਰਾਉਣਾ, ਕਿਤੇ ਨਾ ਕਿਤੇ ਦਾਲ 'ਚ ਕੁਛ ਕਾਲਾ ਸਾਥੀਓ। ਸੋ ਬੋਰਡ ਦੇ ਵਿੱਚ ਅਕਸਰ ਹੀ ਬੋਰਡ ਨੂੰ ਭੰਡਿਆ ਜਾਂਦਾ ਕਿ ਬੋਰਡ ਦੇ ਵਿੱਚ ਤਾਂ ਬੜੀ ਰਿਸ਼ਵਤਖੋਰੀ ਆ, ਬੋਰਡ 'ਚ ਤਾਂ ਪੈਸੇ ਦੇ ਕੇ ਕਿਵੇਂ ਮਰਜ਼ੀ ਗਲਤ ਕੰਮ ਕਰਾ ਲਓ। ਇਹ ਸਾਰੇ ਬੋਰਡ ਨੂੰ ਧੱਬਾ ਲੱਗਿਆ ਬਹੁਤ ਵੱਡਾ। ਮੈਂ ਆਪਦੇ ਤਜਰਬੇ ਤੋਂ, ਮੇਰੀ ਬੋਰਡ 'ਚ 20 ਸਾਲ ਦੀ ਨੌਕਰੀ ਹੋ ਗਈ, ਇਹ ਦਾਅਵੇ ਨਾਲ ਕਹਿਣਾ 5 ਤੋਂ 10% ਲੋਕ ਹੀ ਹੋਣਗੇ ਜਿਹੜੇ ਗਲਤ ਕੰਮ ਕਰਦੇ ਨੇ, ਰਿਸ਼ਵਤਖੋਰੀ ਕਰਦੇ ਨੇ ਤੇ ਗੋਰਖ ਧੰਦਾ ਕਰਦੇ ਨੇ ਗਲਤ ਕੰਮਾਂ ਦਾ, ਜਿਨ੍ਹਾਂ ਕਰਕੇ ਬੋਰਡ ਦੇ ਬਾਕੀ 90-95% ਮੁਲਾਜ਼ਮ ਬਿਨਾਂ ਵਜ੍ਹਾ ਬਦਨਾਮ ਨੇ। ਸੋ ਸਾਥੀਓ, ਤੁਸੀਂ ਸਮਝਦਾਰ ਹੋ ਕਿ ਰਿਸ਼ਵਤਖੋਰੀ ਵਿਰੁੱਧ ਲਏ ਐਕਸ਼ਨ ਦੀ ਆਪਾਂ ਨੂੰ ਸਹਿਯੋਗ ਕਰਨਾ ਚਾਹੀਦਾ। ਇਹ ਉਹਨਾਂ ਨੂੰ ਬਚਾਉਣ ਨੂੰ ਲੱਗੇ ਨੇ, ਤਰਲੋ ਮੱਛੀ ਹੋਏ ਪਏ ਨੇ। ਸੋ ਸਾਥੀਓ, ਇਹ ਜਿਹੜਾ ਕੇਸ, ਇਹਦੀਆਂ ਤਾਰਾਂ ਅੱਗੇ ਬਹੁਤ ਦੂਰ ਤੱਕ ਜੁੜੀਆਂ ਹੋਈਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ ਕਿ ਕਿਹੜੇ ਜਾਅਲੀ ਸਰਟੀਫਿਕੇਟ ਬਣਾਉਂਦੇ ਨੇ, ਕਿਹੜੇ ਬੱਚਿਆਂ ਦੇ ਵੇਰਵੇ ਚੇਂਜ ਕਰਕੇ ਰਿਜ਼ਲਟ ਕਢਾਉਂਦੇ ਨੇ, ਕਿਹੜੇ ਫੋਟੋਆਂ ਚੇਂਜ ਕਰਾਉਂਦੇ ਨੇ, ਇਹ ਸਾਰੇ ਰੈਕਟ ਨਾਲ ਕੌਣ ਜੁੜਿਆ ਹੋਇਆ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਭ ਕੁਝ ਨੰਗਾ ਹੋਣ ਵਾਲਾ, ਇਹ ਨਕਾਬ ਚੱਕਿਆ ਜਾਣਾ। ਤੇ ਮੈਂ ਅਖੀਰ ਦੇ ਵਿੱਚ ਚੇਅਰਮੈਨ ਸਾਹਿਬ ਤੋਂ ਮੰਗ ਕਰਦਾ ਕਿ ਜਿਸ ਤਰ੍ਹਾਂ ਗੁਰਦਾਸਪੁਰ ਦੇ ਇਸ ਏਜੰਟ ਨੂੰ ਤੁਸੀਂ ਫੜ ਕੇ ਇਹ ਸਾਰੀ ਤਫਤੀਸ਼ ਕਰੀ ਹੈ, ਇਸੇ ਤਰ੍ਹਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੇ ਬੋਰਡ ਦੇ ਵਿੱਚ ਏਜੰਟ ਆਉਂਦੇ ਨੇ, ਬੋਰਡ 'ਚ ਕੰਮ ਕਰਾਉਣ ਆਉਂਦੇ ਨੇ, ਭੋਲੇ ਭਾਲੇ ਲੋਕਾਂ ਨਾਲ ਠੱਗੀਆਂ ਮਾਰਦੇ ਨੇ ਤੇ ਇੱਥੇ ਜਿਹੜੇ ਬੋਰਡ ਦੇ ਵਿੱਚ ਰਿਸ਼ਵਤਖੋਰ ਬੈਠੇ ਨੇ ਚੰਦ ਕੁ, ਉਹਨਾਂ ਨਾਲ ਰਲ ਕੇ ਗਲਤ ਕੰਮ ਕਰਦੇ ਨੇ, ਬਾਕੀ ਜ਼ਿਲ੍ਹਿਆਂ ਦੇ ਏਜੰਟਾਂ ਦੀ ਵੀ ਇਸੇ ਤਰ੍ਹਾਂ ਕਾਰਵਾਈਆਂ ਕਰੋ ਤੇ ਜਿਹੜੇ ਬੋਰਡ ਦੇ ਵਿੱਚ ਅਸਲ ਤੌਰ ਤੇ ਰਿਸ਼ਵਤਖੋਰੀ ਕਰਦੇ ਨੇ, ਉਹਨਾਂ ਦੇ ਸਾਰਿਆਂ ਦੇ ਚਿਹਰੇ ਨੰਗੇ ਕਰੋ, ਤਾਂ ਜੋ ਜਿਹੜੇ ਇਮਾਨਦਾਰ ਲੋਕ ਨੇ ਉਹ ਆਪਣੀ ਨੌਕਰੀ ਇਮਾਨਦਾਰੀ ਤੇ ਆਪਣੀ ਮਾਣ ਮਹਿਸੂਸ ਕਰਨ ਕਿ ਅਸੀਂ ਜ਼ਿੰਦਗੀ ਦੇ ਵਿੱਚ ਕਦੇ ਬੋਰਡ 'ਚ ਗਲਤ ਕੰਮ ਕੀਤਾ ਨਾ ਕਰਨਾ, ਤੇ ਉਹ ਆਪਣਾ ਇੱਕ ਫਖਰ ਨਾਲ ਬੋਰਡ 'ਚ ਆਉਣ ਤੇ ਖੁਸ਼ੀ-ਖੁਸ਼ੀ ਬੋਰਡ 'ਚ ਵਾਪਸ ਆਉਣ ਤੇ ਰਿਸ਼ਵਤਖੋਰ ਅੱਗੇ ਆਉਣ। ਇਹ ਤੁਹਾਡੇ ਕੋਲ ਬੇਨਤੀ ਹੈ। ਬਾਕੀ ਚੇਅਰਮੈਨ ਸਾਹਿਬ ਵੱਲੋਂ ਚੱਕੇ ਗਏ ਰਿਸ਼ਵਤਖੋਰੀ ਦੇ ਇਸ ਉਪਰਾਲੇ ਦਾ ਮੇਰੇ ਵੱਲੋਂ, ਮੇਰੇ ਸਾਥੀਆਂ ਵੱਲੋਂ ਅਸੀਂ ਸ਼ਲਾਘਾ ਕਰਦੇ ਹਾਂ ਤੇ ਇਹਦੀ ਉੱਚ ਪੱਧਰੀ ਜਾਂਚ ਕਰਾ ਕੇ ਅੱਗੇ ਕਿਹਦੇ ਕਿਹਦੇ ਨਾਲ ਤਾਰਾਂ ਜੁੜੀਆਂ ਨੇ, ਇਹ ਸਾਰੀਆਂ ਚੀਜ਼ਾਂ ਮੁਲਾਜ਼ਮਾਂ ਦੇ ਵਿੱਚ ਲਿਆ ਕੇ ਰੱਖੋ। ਧੰਨਵਾਦ ਜੀ।